ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆ ਗਏ ਹਾਂ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਕੁੜੀ ਹੈ ਬਹੁਤ ਹੀ ਤਕੜਾ ਜਾਦੂ ਕਰ ਰਹੀ ਹੈ। ਤੁਹਾਨੂੰ ਉਹ ਪੂਰੀ ਵੀਡੀਓ ਦਿਖਾਉਣੀ ਹੈ। ਵੀਡੀਓ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ, ਜੇ ਆਪਣੇ YouTube channel ਤੇ ਪਹਿਲੇ ਚੈਨਲ ਸਬਸਕ੍ਰਾਈਬ ਕਰ ਲਿਓ, ਜੇ Facebook ਤੇ Facebook page ਨੂੰ ਲਾਈਕ ਕਰ ਲਿਓ ਤੇ ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ। ਬਾਕੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਕਰੋ ਪਹਿਲਾਂ ਚੈੱਕ ਵੀਡੀਓ ਜਿਹੜੀ ਹੈ ਚੱਲ ਰਹੀ ਸੀ, ਫਿਰ ਉਸ ਤੋਂ ਅੱਗੇ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ।
ਲੈਂਦਾ ਡੋਬ ਕਦੋਂ ਪਾਉਂਦਾ ਮੁੰਦਰਾਂ ਜੇ ਮੁੱਲ ਪੈਂਦਾ ਪਿਆਰ ਦਾ, ਤੋੜਦੀ ਨਾ ਕਾਨੀਆਂ ਨਾ ਵੱਢ ਹੁੰਦਾ ਸਿਰ ਜੰਡ ਥੱਲੇ ਯਾਰ।
ਹਾਂਜੀ, ਦੇਖ ਲਈ ਪੰਜਾਬੀਓ ਤੁਸੀਂ ਵੀਡੀਓ। ਬਾਕੀ ਹੁਣ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਭੋਰਤੀ ਨਹੀਂ, ਬੜੀ ਬਰੀਕ ਮੈਡਮ ਜੀ ਤੁਹਾਡੇ ਕੋਲ ਮਿਕਸੀ ਹੈ, ਤੁਸੀਂ ਤੇ ਬੜੀ ਬਰੀਕ ਭੋਰੀ ਹੈ। ਨਹੀਂ, ਇਹ ਜਿਹੜਾ ਤੁਸੀਂ ਜਾਦੂ ਕੀਤਾ ਨਾ, ਇਹ ਤਾਂ ਮੈਂ ਕਹਿੰਦਾ ਕੋਈ ਕਰ ਹੀ ਨਹੀਂ ਸਕਦਾ। ਵੱਡੇ ਵੱਡੇ ਜਾਦੂਗਰ ਫੇਲ ਕਰਤੇ ਹੈ। ਕਿਆ ਬਾਤ ਹੈ। ਇਹ ਜਾਦੂਗਰ ਲਈ ਨਾ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਤੇ ਇੰਡੀਆ ਸਰਕਾਰ ਨੂੰ, ਇਹਨਾਂ ਨੂੰ ਅਵਾਰਡ ਦਿੱਤਾ ਜਾਏ, ਪਦਮ ਸ਼੍ਰੀ ਦਿੱਤਾ ਜਾਵੇ। ਨਹੀਂ, ਤੁਸੀਂ ਉਂਗਲਾਂ ਕਾਹਨੂੰ ਦਿਖਾ ਰਹੇ ਹੋ? ਕੀ ਚੱਕਰ ਹੈ? ਉਹ ਵੀ ਉਹਨਾਂ ਨੂੰ ਉਂਗਲਾਂ ਵਿਖਾ ਰਹੇ ਹੋ ਜਿਨ੍ਹਾਂ ਨੇ ਤੁਹਾਨੂੰ ਬਣਾਇਆ। ਮੈਡਮ ਜੀ, ਇਹ ਪਬਲਿਕ ਹੈ, ਮਿੰਟ 'ਚ ਬੰਦੇ ਨੂੰ ਥੱਲੇ ਤਾਰ ਦਿੰਦੀ ਤੇ ਮਿੰਟ 'ਚ ਬੰਦੇ ਨੂੰ ਅਰਸ਼ਾਂ ਤੋਂ ਲਾਹ ਦਿੰਦੀ ਹੈ। ਇਹ ਗੱਲ ਯਾਦ ਰੱਖਿਓ।
ਹਾਂਜੀ, ਕਰ ਲਈ ਚੈੱਕ ਵੀਡੀਓ। ਜਿੱਦਾਂ ਕਿ ਅਨਮੋਲ ਵੀਰ ਕਹਿ ਰਿਹਾ ਕਿ ਇਹ ਦੁਨੀਆ ਜਿੱਦਾਂ ਤੂੰ ਉਂਗਲਾਂ ਦਿਖਾ ਰਹੀ ਹੈ ਨਾ, ਅਰਸ਼ਾਂ ਤੋਂ ਲੈ ਕੇ ਧਰਤੀ ਤੇ ਸੱਟਣ ਵਾਲੀ ਦੁਨੀਆ ਹੀ ਹੈ। ਝੱਟ ਜਿੱਥੇ ਪਹੁੰਚਾ ਦਿੰਦੀ ਤਾਂ ਲਾਹ ਵੀ ਦਿੰਦੀ ਆ। ਬਾਕੀ ਅਨਮੋਲ ਵੀਰ ਬਹੁਤ ਵਧੀਆ ਸਹੀ ਕਹਿ ਰਿਹਾ ਤੇ ਆਪਾਂ ਪਹੁੰਚਾਉਣ ਵਾਲੇ ਹਾਂ, ਆਪਾਂ ਹੀ ਲਾਹਣ ਵਾਲੇ ਹਾਂ, ਆਪਾਂ ਹੀ ਸਭ ਕੁਝ ਕਰ ਸਕਦੇ ਹਾਂ, ਠੀਕ ਹੈ। ਤੇ ਬਾਕੀ ਇੱਦਾਂ ਦਾ ਕੰਟੈਂਟ ਆਪਾਂ ਅਪਲੋਡ ਕਰਦੇ ਰਹਿਣਾ ਆਪਣੇ YouTube channel ਤੇ, Facebook page ਤੇ। ਤੇ ਬਾਕੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਜਾ ਕੇ ਲਾਈਕ ਜ਼ਰੂਰ ਕਰ ਲਿਓ। ਬਾਕੀ ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪੰਜਾਬੀਓ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਏ।